ਹੈਲੋ ਬੱਚੋ, ਅੱਜ ਦੀ ਸਾਡੀ ਕਹਾਣੀ ਹੈ ਚੀਕੂ ਚੂਹਾ। ਇਹ ਕਹਾਣੀ ਬਹੁਤ ਸੋਹਣੀ ਅਤੇ ਸਿੱਖਿਆ ਦੇਣ ਵਾਲੀ ਹੈ, ਇਹਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਾਣ ਪਹਿਚਾਨ। ਪਰਮਾਤਮਾ ਨੇ ਸਾਨੂੰ ਜੋ ਕੁਝ ਵੀ ਦਿੱਤਾ ਹੈ, ਸਾਨੂੰ ਹਮੇਸ਼ਾ ਹੀ ਉਸ ਵਿੱਚ ਸੰਤੁਸ਼ਟ ਰਹਿਣਾ ਚਾਹੀਦਾ ਹੈ। ਦੂਜਿਆਂ ਨੂੰ ਦੇਖ ਕੇ ਆਪਣਾ ਮਨ ਨਹੀਂ ਤਰਸਾਉਣਾ ਚਾਹੀਦਾ। ਇਹ ਸਿੱਖਿਆ ਦਿੰਦੀ ਹੈ ਇਹ ਕਹਾਣੀ। ਕਹਾਣੀ ਦਾ ਨਾਂ ਹੈ ਚੀਕੂ ਚੂਹਾ। ਆਓ ਅਸੀਂ ਕਹਾਣੀ ਪੜ੍ਹਦੇ ਹਾਂ ਤੇ ਦੇਖਦੇ ਹਾਂ ਕਿ ਚੀਕੂ ਚੂਹੇ ਨੂੰ ਪਰਮਾਤਮਾ ਤੋਂ ਕੀ ਸ਼ਿਕਾਇਤ ਹੈ। ਬੜੀ ਪੁਰਾਣੀ ਗੱਲ ਹੈ, ਇੱਕ ਚੂਹਾ ਸੀ, ਉਸ ਦਾ ਨਾਂ ਸੀ ਚੀਕੂ। ਚੀਕੂ ਨੂੰ ਇੱਕ ਦਿਨ ਬੜੀ ਭੁੱਖ ਲੱਗੀ, ਪਰ ਉਸ ਨੂੰ ਖਾਣ ਲਈ ਕੁਝ ਨਹੀਂ ਲੱਭਿਆ। ਉਹ ਇੱਧਰ ਉੱਧਰ ਭੁੱਖਾ ਹੀ ਘੁੰਮੀ ਜਾ ਰਿਹਾ ਸੀ। ਅਚਾਨਕ ਉਸਦੇ ਹੱਥ ਵਿੱਚ ਇੱਕ ਅਖਰੋਟ ਲੱਗਾ। ਉਹ ਆਪਣੇ ਛੋਟੇ-ਛੋਟੇ ਦੰਦਾਂ ਨਾਲ ਅਖਰੋਟ ਤੋੜਨ ਲੱਗਾ, ਪਰ ਇਹ ਕੀ, ਅਖਰੋਟ ਤਾਂ ਟੁੱਟਿਆ ਹੀ ਨਹੀਂ। ਅਖਰੋਟ ਤਾਂ ਬੜਾ ਸਖਤ ਸੀ। ਚੀਕੂ ਦੇ ਛੋਟੇ-ਛੋਟੇ ਦੰਦ ਅਖਰੋਟ ਨਾ ਤੋੜ ਸਕੇ। ਥੱਕ ਹਾਰ ਕੇ ਉਹ ਖਿਝ ਕੇ ਬੋਲਿਆ, "ਹੇ ਭਗਵਾਨ, ਤੁਸੀਂ ਮੈਨੂੰ ਇੰਨੇ ਛੋਟੇ-ਛੋਟੇ ਦੰਦ ਕਿਉਂ ਦਿੱਤੇ? ਮੇਰੇ ਕੋਲ ਤੇ ਭੋਜਨ ਤਾਂ ਹੈ, ਪਰ ਮੈਂ ਇਸ ਨੂੰ ਖਾ ਨਹੀਂ ਸਕਦਾ।" ਅਜਿਹਾ ਕਹਿ ਕੇ ਉੱਚੀ-ਉੱਚੀ ਰੋਣ ਲੱਗਾ। ਚੀਕੂ ਦੀ ਦਰਦ ਭਰੀ ਆਵਾਜ਼ ਸੁਣ ਕੇ ਇੱਕ ਦੇਵਤਾ ਪ੍ਰਗਟ ਹੋਏ ਤੇ ਬੋਲੇ, "ਚੀਕੂ, ਤੂੰ ਰੋ ਨਾ। ਜੰਗਲ ਵਿੱਚ ਜਾ ਅਤੇ ਦੂਸਰੇ ਜਾਨਵਰਾਂ ਦੇ ਦੰਦ ਦੇਖ ਕੇ ਆ। ਜਿਸ ਦੇ ਵੀ ਦੰਦ ਤੈਨੂੰ ਪਸੰਦ ਆਉਣਗੇ, ਤੈਨੂੰ ਉਸ ਵਰਗੇ ਹੀ ਦੰਦ ਦੇ ਦਿੱਤੇ ਜਾਣਗੇ।" ਚੀਕੂ ਬੜਾ ਖੁਸ਼ ਹੋਇਆ। ਉਹ ਜੰਗਲ ਵਿੱਚ ਗਿਆ ਤੇ ਉਸ ਨੇ ਕਈ ਜਾਨਵਰਾਂ ਦੇ ਉਹਨਾਂ ਦੇ ਦੰਦ ਦੇਖੇ, ਪਰ ਉਸ ਨੂੰ ਕੋਈ ਵੀ ਪਸੰਦ ਨਹੀਂ ਆਏ। ਉਸਨੇ ਸੋਚਿਆ, ਜੰਗਲ ਦਾ ਰਾਜਾ ਤਾਂ ਸ਼ੇਰ ਹੈ, ਉਹ ਤਾਂ ਸਭ ਤੋਂ ਜ਼ਿਆਦਾ ਤਾਕਤਵਰ ਹੈ, ਉਸ ਕੋਲ ਜਾਂਦਾ ਹਾਂ। ਤਾਂ ਚੀਕੂ ਜਲਦੀ ਨਾਲ ਸ਼ੇਰ ਕੋਲ ਗਿਆ ਤਾਂ ਜਾ ਕੇ ਪੁੱਛਿਆ, "ਰਾਜਾ ਜੀ, ਤੁਸੀਂ ਸਭ ਤੋਂ ਜ਼ਿਆਦਾ ਤਾਕਤਵਰ ਹੋ, ਤੁਹਾਡੇ ਦੰਦ ਵੀ ਕਿੰਨੇ ਮਜ਼ਬੂਤ ਹਨ। ਮੈਂ ਤੁਹਾਡੇ ਵਰਗੇ ਦੰਦ ਲੈਣਾ ਚਾਹੁੰਦਾ ਹਾਂ।" ਇਸ 'ਤੇ ਸ਼ੇਰ ਬੋਲਿਆ, "ਚੀਕੂ, ਕੀ ਤੈਨੂੰ ਪਤਾ ਨਹੀਂ, ਇੱਕ ਵਾਰ ਮੈਂ ਜਾਲ ਵਿੱਚ ਫਸ ਗਿਆ ਸੀ। ਮੇਰੇ ਇਹ ਮਜ਼ਬੂਤ ਦੰਦ ਵੀ ਮੇਰੀ ਮਦਦ ਨਾ ਕਰ ਪਾਏ, ਤਾਂ ਤੇਰੇ ਦਾਦੇ ਨੇ ਹੀ ਮੇਰੇ ਆਪਣੇ ਛੋਟੇ-ਛੋਟੇ ਦੰਦਾਂ ਨਾਲ ਮੇਰਾ ਜਾਲ ਕੱਟ ਕੇ ਮੈਨੂੰ ਬਚਾਇਆ ਸੀ।" ਇਹ ਸੁਣ ਕੇ ਚੀਕੂ ਹੈਰਾਨ ਹੋ ਗਿਆ ਤੇ ਨੀਵਾਂ ਜਿਹਾ ਮੂੰਹ ਕਰਕੇ ਅੱਗੇ ਚੱਲਦਾ ਗਿਆ। ਅੱਗੇ ਚਲਦੇ ਚਲਦੇ ਚੀਕੂ ਨੂੰ ਆਪਣੇ ਦੋਸਤ ਹਾਥੀ ਮਿਲ ਗਿਆ। ਉਸ ਦੇ ਮਨ ਵਿੱਚ ਆਇਆ ਕਿ ਮੇਰਾ ਦੋਸਤ ਹਾਥੀ ਵੀ ਤਾਂ ਕਿੰਨਾ ਵਿਸ਼ਾਲ ਹੈ, ਇਸ ਦੇ ਦੋ ਚਮਕੀਲੇ ਦੰਦ ਕਿੰਨੇ ਵੱਡੇ ਹਨ। ਚੀਕੂ ਨੇ ਜਲਦੀ ਨਾਲ ਹਾਥੀ ਨੂੰ ਪੁੱਛਿਆ, "ਦੋਸਤ, ਕੀ ਤੂੰ ਆਪਣੇ ਦੰਦਾਂ ਤੋਂ ਖੁਸ਼ ਹੈ?" ਹਾਥੀ ਬੋਲਿਆ, "ਨਹੀਂ ਯਾਰ, ਮੇਰੇ ਇਹ ਦੋ ਦੰਦ ਸਿਰਫ਼ ਦਿਖਾਉਣ ਲਈ ਹਨ। ਮੈਂ ਇਹਨਾਂ ਨਾਲ ਕੁਝ ਖਾ ਨਹੀਂ ਸਕਦਾ। ਉਲਟਾ ਭਾਰਾ ਸਮਾਨ ਇਹਨਾਂ ਨਾਲ ਚੁੱਕਣਾ ਪੈਂਦਾ ਹੈ। ਚੀਕੂ ਇਹ ਸੁਣ ਕੇ ਵੀ ਇਹ ਹੈਰਾਨ ਹੋ ਗਿਆ, ਪਰ ਉਸ ਨੂੰ ਇਹ ਸਮਝ ਆ ਗਈ ਕਿ ਹਰ ਕਿਸੇ ਵਿੱਚ ਜੇ ਕੋਈ ਖਾਸ ਗੁਣ ਹੈ ਤਾਂ ਕੁਛ ਕਮੀ ਵੀ ਜ਼ਰੂਰ ਹੈ। ਕੋਈ ਵੀ ਇਸ ਸੰਸਾਰ ਵਿੱਚ ਸੰਪੂਰਨ ਨਹੀਂ ਹੈ। ਸਾਨੂੰ ਪਰਮਾਤਮਾ ਦੀ ਦਿੱਤੀ ਚੀਜ਼ ਦੀ ਦਿੱਤੀ ਚੀਜ਼ ਦਾ ਸ਼ੁਕਰਗੁਜ਼ਾਰ, ਮਤਲਬ ਧੰਨਵਾਦ ਹੋਣਾ ਚਾਹੀਦਾ ਹੈ। ਇਸ ਲਈ ਉਸ ਨੇ ਆਪਣੇ ਛੋਟੇ ਦੰਦਾਂ ਦਾ ਵੀ ਪਰਮਾਤਮਾ ਨੂੰ ਧੰਨਵਾਦ ਕੀਤਾ। ਸਿੱਖਿਆ: ਕੁਦਰਤ ਦੁਆਰਾ ਦਿੱਤੀ ਹਰ ਚੀਜ਼ ਦੀ ਕਦਰ ਕਰੋ। ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ ਹੈ? ਕਿ ਸਾਨੂੰ ਜੋ ਭਗਵਾਨ ਨੇ ਦਿੱਤਾ, ਸਾਨੂੰ ਉਹਦੇ ਵਿੱਚ ਖੁਸ਼ ਰਹਿਣਾ ਚਾਹੀਦਾ। ਦੂਸਰੀ ਦੀਆਂ ਚੀਜ਼ਾਂ ਨੂੰ ਦੇਖ ਕੇ ਆਪਣਾ ਮਨ ਨਹੀਂ ਸਤਾਉਣਾ ਚਾਹੀਦਾ। ਅਤੇ ਇਸ ਨਾਲ ਇਹੀ ਕਹਾਣੀ ਖਤਮ ਹੁੰਦੀ ਹੈ। Thank you ਬੱਚੋ, ਬਾਏ ਬਾਏ।